ਕਰੀਏ ਸਰ? ਸਟਾਰਟ ਕਰੀਏ। ਹਾਂ ਸਰ, ਜੋ ਅੱਜ ਦਾ ਪ੍ਰੈਸ ਕਾਨਫਰੰਸ ਹੋ ਰਹੀ ਹੈ।
ਕਮਿਸ਼ਨਰੇਟ ਪੁਲਿਸ ਨੇ ਇੱਕ ਬੜਾ ਵਧੀਆ ਜਿਹੀ ਇੱਕ ਇੱਕ ਕਾਮਯਾਬੀ ਹਾਸਲ ਹੋਈ ਇਹਨੂੰ ਸਨੈਚਰਾਂ ਦੇ ਖਿਲਾਫ ਜਿਹੜਾ ਆਪਾਂ ਜਾਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਹਦੇ ਦੌਰਾਨ ਹੀ ਜਿਹੜਾ ਇੱਕ ਤਾਂ ਇੱਕ ਇਨਸੀਡੈਂਟ ਹੋਇਆ ਸੀਗਾ ਛੱਬੀ ਦੋ ਛੱਬੀ ਦੋ ਨੂੰ। ਉਹਦੇ ਵਿੱਚ ਬਸਤੀ ਵੇ- ਬਸਤੀ ਬਾਵਾ ਖੇਲ ਰੋਡ ਦੇ ਉੱਤੇ ਇੱਕ ਦੁਕਾਨ ਸੀਗੀ, ਦੁਕਾਨ ਗੁੱਗਨੇ ਨਾਂ ਦਾ ਸੀਗਾ, ਉਹ ਜਿਹੜਾ ਸੁਨਿਆਰੇ ਦਾ ਕੰਮ ਕਰ ਸਕ- ਕਰਦਾ ਸੀ, ਪਲੱਸ ਮਨੀ ਚੇਂਜਰ ਦਾ ਕੰਮ ਕਰਦਾ ਸੀ। ਛੱਬੀ ਤਰੀਕ ਨੂੰ ਆ ਕੇ ਕਰੀਬ ਬਾਅਦ ਦੁਪਹਿਰ ਜਿਹੜਾ ਹੈ, ਇਹ ਦੋ ਮੁੰਡੇ ਤਰਨਜੀਤ ਸਿੰਘ ਸੀਗਾ, ਇੱਕ ਗੁਲਸ਼ਨ ਸੀਗਾ। ਗੁਲਸ਼ਨ ਜਿਹੜਾ ਉਹ ਬਾਹਰ ਖੜਾ ਸੀ ਐਕਟਿਵੇ ਤੇ, ਤਰਨਜੀਤ ਅੰਦਰ ਗਿਆ, ਜਾ ਕੇ ਇਹਦੇ ਕੋ ਦਾਤਰ ਸੀਗਾ, ਦਾਤਰ ਦੇ ਨਾਲ ਇਹਨੇ ਜਾ ਕੇ ਉਹਨੂੰ ਉਹਦੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਕਾਫੀ ਦਾਤਰ ਮਾਰੇ ਉਹਦੇ। ਬਾਅਦ ਦੇ ਵਿੱਚ ਇਹ ਵੀਹ ਹਜ਼ਾਰ ਰੁਪਇਆ ਲੈ ਕੇ ਉੱਥੋਂ ਜਿਹੜਾ ਇਹ ਫਰਾਰ ਹੋ ਗਏ। ਤੋ ਆਪਾਂ ਜਦੋਂ ਇਸ ਟਾਈਮ ਜਦੋਂ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ ਸੀਗਾ, ਉਦੋਂ ਇਹਨਾਂ ਮਫਲਡ ਫੇਸ ਸੀਗਾ। ਅਸੀਂ ਕਿਸੇ ਤਰੀਕੇ ਦੇ ਨਾਲ ਸਾਨੂੰ ਇਹਦਾ ਜਿਹੜਾ ਥੋੜੀ ਇਨਪੁਟ ਮਿਲੀ ਕਿ ਇਹ ਬੰਦਾ ਹੋ ਸਕਦਾ, ਅਸੀਂ ਇਹਨੂੰ ਜਿਹੜੀ ਟਾਈਮਲੀ ਅਰੈਸਟ ਕੀਤਾ ਕਰਕੇ ਤੇ ਜਿਹੜਾ ਇਹਨੂੰ ਵਾਕਿਆ ਹੀ ਜਿਹੜਾ ਇਹਦੀ ਐਡਮਿਸ਼ਨ ਹੋਈ ਵੀ ਇਹੀ ਸੀਗਾ। ਇਹਦੇ ਨਾਲ ਜਿਹੜਾ ਦੂਸਰਾ ਗੁਲਸ਼ਨ ਸੀਗਾ, ਉਹ ਐਕਟਿਵ ਤੇ ਸੀਗਾ, ਉਹ ਬਾਹਰ ਖੜਾ, ਉਹਨੂੰ ਵੀ ਅਸੀਂ ਨਾਲ ਅਰੈਸਟ ਕਰ ਲਿਆ। ਇਹਦੇ ਵਿੱਚ ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਜਿਹੜਾ ਗੁਲਸ਼ਨ ਦਾ ਕੀ ਉਹਦਾ ਉਹਦੇ ਉਹਦੇ ਕ੍ਰਿਮੀਨੈਲਿਟੀ ਹੈ, ਉਹਦੇ ਐਕਸ਼ਨ ਵਿੱਚ ਉਹਨੂੰ ਪਤਾ ਸੀ ਜਾਂ ਨਹੀਂ, ਇਹ ਆਪਾਂ ਤਫਤੀਸ਼ ਕਰ ਰਹੇ ਹਾਂ। ਨਾਲ ਹੀ ਇੱਕ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਗਸਤ ਮਹੀਨੇ ਇੱਕ ਸਨੈਚਿੰਗ ਹੋਈ ਸੀਗੀ ਡਿਵੀਜ਼ਨ ਨੰਬਰ ਇੱਕ ਦੇ ਵਿੱਚ, ਉਹ ਜਿਹੜਾ ਦੋਸ਼ੀ ਹੈ ਜਿਹੜਾ ਆਪਣਾ ਸੰਜੇ ਕੁਮਾਰ ਸੰਜੂ, ਇਹ ਤੇ ਇੱਕ ਜਿਹੜਾ ਜਤਨ ਤੇ ਨਿ- ਨਿਤਨ, ਇਹ ਦੋਨਾਂ ਨੇ ਕੀਤਾ ਸੀਗਾ ਐਕਟ। ਇਹਨਾਂ ਕੋਲ ਮੋਟਰਸਾਈਕਲ ਹੀ, ਮੋਟਰਸਾਈਕਲ ਤੇ ਇਹਨਾਂ ਨੇ ਮੋਬਾਈਲ ਖੋਇਆ ਸੀਗਾ। ਉਹ ਮੋਬਾਈਲ ਜਿਹੜਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ। ਜਿਹੜਾ ਨਿਤਨ ਹੈ ਉਹ ਅਬਸਕੌਂਡਿੰਗ ਹੈ, ਜਲਦੀ ਹੀ ਉਹਨੂੰ ਵੀ ਆਪਾਂ ਅਰੈਸਟ ਕਰ ਲਾਂਗੇ।
ਜੀ।
ਇਹਨਾਂ ਦੇ ਖਿਲਾਫ ਜਿਹੜੇ ਪਹਿਲਾਂ ਵੀ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ ਇੱਥੇ।
ਸਰ, ਕਿਹੜਾ ਦੁਬਈ ਤੋਂ ਆਇਆ ਮੁੰਡਾ, ਉਹਦਾ ਕੀ?
ਹਾਂ, ਜਿਹੜਾ ਦੁਬਈ ਤੋਂ ਆਇਆ ਉਹਦਾ ਉਹਦਾ ਆਪਾਂ ਥੋੜਾ ਜਿਹਾ ਵੇਖ ਰਹੇ ਹਾਂ ਵੀ ਇਹਦਾ ਵਾਕਿਆ ਹੀ ਇਹਨੂੰ ਇਹਦੇ ਬਾਰੇ ਇਲਮ ਸੀਗਾ ਵੀ ਇਹ ਉੱਥੇ ਜਿਹੜਾ ਕ੍ਰਾਈਮ ਕਰਨ ਜਾ ਰਹੇ ਆ। ਉਹ ਰੋਲ ਅਸੀਂ ਅਨਮਲੇ ਅੰਦਰ ਐਗਜ਼ਾਮਿਨ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰੀ ਕੀਤੀ ਹੈ ਜੀ?
ਜਿਹੜੇ
ਇਹਨਾਂ ਨੂੰ ਧਾਲੀਵਾਲ ਲੱਗੋਗੇ ਤੋਂ।
ਜਿਹੜੇ ਬੰਦਿਆਂ ਨੇ ਸੁਨਿਆਰੇ ਦੀ ਦੁਕਾਨ ਤੇ ਲੁੱਟ ਕੀਤੀ ਸੀ, ਉਹਨਾਂ ਦੀ ਜੇ ਬੈਕਗ੍ਰਾਉਂਡ ਕਰੀਏ, ਪੁੱਛ ਕੇ ਪਿਛਲੀ ਦੇਖੀਏ, ਉਹਦਾ ਕੀ ਰਿਕਾਰਡ ਹੈ ਇਹਨਾਂ ਦਾ?
ਤਰਨਵੀਰ ਦਾ ਦੇਖੋ, ਤਰਨਵੀਰ ਦਾ ਕ੍ਰਿਮੀਨਲ ਪ੍ਰੋਫਾਈਲ ਤੇ ਹੈ ਇਹਦਾ ਇਹਦਾ ਪਤਾ ਲੱਗਾ, ਇਹਨੇ ਐਡਮਿਟ ਨਹੀਂ ਕੀਤਾ, ਲੇਕਿਨ ਸਾਨੂੰ ਉੱਦਾਂ ਪਤਾ ਲੱਗਾ ਵੀ ਇਹਨੇ ਇੱਕ ਅੰਮ੍ਰਿਤਸਰ ਦੇ ਵਿੱਚ ਫਾਰਚੂਨਰ ਖੋਈ ਸੀਗੀ ਜੀ।
ਹਾਂਜੀ, ਜਿਹਨਾਂ ਨੇ ਧਰਮਵੀਰ ਦਾ।
ਤੇ ਉਹ ਐਫ ਆਈ ਆਰ ਦਰਜ ਹੈ, ਉਹਦੇ ਵਿੱਚ ਮੇਰੇ ਖਿਆਲ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀਗਾ, ਲੇਕਿਨ ਆਪਾਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਉਹ ਕਿਹੜੇ ਥਾਣੇ ਪਰਚਾ ਦਰਜ ਹੋਇਆ ਸੀ ਤੇ ਉਹਦਾ ਸਟੇਟਸ ਕੀ ਹੈ।
ਪਤਾ ਲੱਗਾ ਫੋਰਚੂਨਰ ਕਿਹਦੀ ਸੀ ਉਹ?
ਨਹੀਂ, ਉਹ ਕਲੀਅਰ ਨਹੀਂ ਹੋਇਆ ਚੰਗੀ ਤਰ੍ਹਾਂ ਅਜੇ ਤੱਕ।
ਠੀਕ ਹੈ ਜੀ।
ਤੇ ਜਿਹੜਾ ਗੁਲਸ਼ਨ ਹੈ, ਇਹਦਾ ਕ੍ਰਾਈਮ ਪ੍ਰੋਫਾਈਲ ਅਜੇ ਤੱਕ ਕੋਈ ਨਹੀਂ ਆਇਆ, ਇਹਦੇ ਕੋਈ ਪਰਚਾ ਦਰਜ ਨਹੀਂ ਇਹਦੇ ਖਿਲਾਫ।
ਠੀਕ ਹੈ ਸਰ। ਲਿਆਓ ਜੀ ਦੋ ਸੌ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।